ਬੇਸ਼ੱਕ ਹੁਣ ਇਸ ਆਡੀ ਗੱਡੀ ਦੇ ਪੁਰਜੇ-ਪੁਰਜੇ ਖਿਲਰੇ ਨਜ਼ਰ ਆ ਰਹੇ ਹਨ, ਪਰ ਇਸ ਦਾ ਹੁਲੀਆ ਦੇਖ ਸਥਾਨਕ ਲੋਕ ਅਤੇ ਅਧਿਕਾਰੀ ਇਹੀ ਅੰਦਾਜ਼ਾ ਲਗਾ ਰਹੇ ਹਨ ਕਿ ਇਹ ਗੱਡੀ ਬੀਤੀ ਰਾਤ ਸ਼ਾਇਦ ਬੁਲਟ ਟ੍ਰੇਨ ਵਾਂਗ ਰੋਡ ਤੇ ਭੱਜੀ ਜਾ ਰਹੀ ਹੋਵੇ। ਮਾਮਲਾ jalandhar ਦੇ ਮਕਸੂਦਾ ਦਾ ਹੈ, ਜਿੱਥੇ ਮੰਗਲਵਾਰ ਬੀਤੀ ਰਾਤ ਕਰੀਬ 1:30 ਵਜੇ ਇਸ ਗੱਡੀ ਅਤੇ ਇੱਕ ਆਟੋ ਵਾਲੇ ਦੀ ਟੱਕਰ ਹੋ ਜਾਂਦੀ ਹੈ, ਜਿਸ ਦੌਰਾਨ ਗੱਡੀ ਦੇ ਪੂਰੀ ਤਰ੍ਹਾਂ ਪਰਖੱਚੇ ਉੱਡ ਗਏ। ਜਿਸ ਤੋਂ ਬਾਅਦ ਵਾਲਾ ਸੀਨ ਦੇਖਣ ਵਾਲੇ ਲੋਕਾਂ ਨੇ ਅੱਗੇ ਜੋ ਦੱਸਿਆ, ਉਹ ਸੁਣ ਕੇ ਤੁਹਾਡਾ ਦਿਲ ਦਹਿਲ ਜਾਵੇਗਾ।
ਆਪਣਾ ਸਰ, ਦੇਰ ਰਾਤ ਇੱਕ ਐਕਸੀਡੈਂਟ ਹੋਇਆ ਸੀਗਾ, ਉਸ ਦੇ ਵਿੱਚ ਕਿੰਨੇ ਲੋਕਾਂ ਦੀ ਹੁਣ ਤੱਕ ਮੌਤ ਹੋਈ ਹੈ ਤੇ ਪੁਲਿਸ ਪ੍ਰਸ਼ਾਸਨ ਦੇ ਨਾਲ ਤੁਹਾਡੀ ਗੱਲਬਾਤ ਵੀ ਹੋਈ, ਕੀ ਆਸ਼ਵਾਸਨ ਦਿੱਤਾ ਉਹਨਾਂ ਨੇ?
ਮੇਰਾ ਨਾਮ ਵਿਸ਼ਾਲ ਆ ਜੀ। ਮੈਡਮ, ਜਿਹੜਾ ਦੇਰ ਰਾਤ ਕੋਈ 8:30 ਵਜੇ ਦੇ ਕਰੀਬ ਐਕਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਕਿ ਇੱਕ ਆਡੀ ਗੱਡੀ ਨੇ ਜਿਹੜਾ ਹੈ ਇੱਕ ਈ ਰਿਕਸ਼ਾ ਨੂੰ ਹਿੱਟ ਕੀਤਾ ਸੀ, ਜਿਹਦੇ ਵਿੱਚ 5 ਬੰਦੇ ਸਵਾਰ ਸੀਗੇ ਔਰ ਜਿਹਦੇ ਵਿੱਚ 4 ਬੰਦਿਆਂ ਦੀ ਹੁਣ ਤੱਕ ਜਿਹੜੀ ਆ ਮੌਕੇ ਤੇ ਜਿਹੜੀ ਆ ਕੁਛ ਦੀ ਮੌਕੇ ਤੇ ਮੌਤ ਹੋ ਗਈ ਸੀ ਔਰ ਟੋਟਲ ਪੰਜਾਂ ਦੇ ਵਿੱਚੋਂ 4 ਬੰਦਿਆਂ ਦੀ ਜਿਹੜੀ ਆ ਮੌਤ ਹੋ ਗਈ ਆ। ਸ਼ੋਰਟੀ ਮਤਲਬ ਇਹ ਚਾਰਾਂ ਬੰਦੇ ਦੀ ਸ਼ੋਰਟੀ ਆ ਵੀ ਸ਼ੋਰਟੀ ਉਹਨਾਂ ਦੀ ਮੌਤ ਹੋ ਗਈ, ਇੱਕ ਬੰਦਾ ਬਚਿਆ ਅਜੇ ਤੱਕ। ਔਰ ਪੁਲਿਸ ਨੇ ਸਾਨੂੰ ਇਹੀ ਇੰਸ਼ੋਰੈਂਸ ਦਿੱਤੀ ਆ ਵੀ 304 ਦੀ FIR ਦਰਜ ਅਸੀਂ ਕਰ ਦਿੱਤੀ ਆ। ਅੱਜ ਤੱਕ ਦੇ ਇਤਿਹਾਸ ਦੇ ਵਿੱਚ ਤਾਂ ਕਹਿੰਦੇ ਥਾਣਾ ਮਕਸੂਦ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਕਦੇ ਪਰਚਾ 304 ਦਾ ਦਰਜ ਨਹੀਂ ਹੋਇਆ ਹੋਣਾ। ਔਰ ਬਟ ਜਿਹੜਾ ਪਰਿਵਾਰ ਆ, ਪਰਿਵਾਰ ਇਹ ਚਾਹੁੰਦਾ ਆ ਕਿ ਜਿਹੜਾ ਬੰਦਾ ਆ ਜਿਹੜਾ ਹਿੱਟ ਐਂਡ ਰਨ ਕਰਕੇ ਭੱਜਿਆ ਆ, 4 ਬੰਦਿਆਂ ਨੂੰ ਮਾਰ ਕੇ ਭੱਜਿਆ ਆ, ਉਹਨੂੰ ਫੜ ਕੇ ਜੇਲ੍ਹ ਦੀਆਂ ਸਲਾਖਾਂ ਦੇ ਅੰਦਰ ਕੀਤਾ ਜਾਵੇ ਤਾਂ ਕਿ ਇਹਨਾਂ ਦੇ ਪਰਿਵਾਰ ਦੇ ਜੀ ਤਾਂ ਚਲ ਗਏ ਆ ਔਰ ਬਾਕੀ ਕਿਸੇ ਪਰਿਵਾਰ ਦਾ ਜੀ ਜਿਹੜਾ ਆ ਉਹ ਆਪਣੀ ਉਹ ਜਾਨ ਤੋਂ ਹੱਥ ਕਿਸੇ ਨੂੰ ਨਾ ਧੋਣਾ ਪਵੇ।
ਪੁਲਿਸ ਪ੍ਰਸ਼ਾਸਨ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਮੈਡਮ, SHO ਸਾਹਿਬ ਆਏ ਸੀਗੇ, ਆਸ਼ਵਾਸਨ ਇਹਨਾਂ ਨੇ ਇਹੀ ਦਿੱਤਾ ਸਾਨੂੰ ਬਈ ਕੋਈ ਗੱਲ ਨਹੀਂ, ਅਸੀਂ ਕਾਰਵਾਈ ਜਿਹੜੀ ਆ ਕਰ ਦਿੰਦੇ ਆ, ਤੁਸੀਂ ਸਾਨੂੰ ਇੱਧਰ ਉਲਝਾਓਗੇ ਤੇ ਸਾਡਾ ਟਾਈਮ ਇੱਧਰ ਖਰਾਬ ਹੋਊਗਾ, ਨਹੀਂ ਤਾਂ ਤੁਹਾਡੇ ਤੇ ਪਰਚਾ ਕਰ ਦਾਂਗੇ, 300 ਹਾਈਵੇ ਰੋਕਣ ਦਾ ਪਰਚਾ ਕਰ ਦਾਂਗੇ। ਪਰ ਜਿਨ੍ਹਾਂ ਦੇ ਪਰਿਵਾਰ ਦੇ ਜੀ ਚਲ ਗਏ ਆ ਉਹਨਾਂ ਦੇ ਪਰਚਾ ਹੋਰ ਕਰ ਦੇਣ। ਔਰ ਜਿਹੜੀ ਕੰਮ ਇਹਨਾਂ ਨੂੰ ਕਰਨਾ ਚਾਹੀਦਾ ਆ ਵੀ ਉੱਥੋਂ ਜਾ ਕੇ ਬੰਦੇ ਫੜ ਕੇ ਲਿਆਉਣਾ, ਜਿੱਥੇ ਦੇ ਨੰਬਰ ਦੀ ਗੱਡੀ ਹੈਗੀ ਆ, ਉਹ ਨਹੀਂ ਕਰਦੇ ਕਿ ਤੁਹਾਡੇ ਤੇ ਪਰਚਾ ਕਰ ਦਾਂਗੇ।
ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇੱਕ ਰਾਤ ਜਿਹੜਾ ਹੈਗਾ ਆ ਐਕਸੀਡੈਂਟ ਹੋਇਆ ਸੀਗਾ ਥਾਣਾ ਮਕਸੂਦਾਂ ਦੇ ਏਰੀਆ ਦੇ ਵਿੱਚ। ਉਹਦੇ ਵਿੱਚ ਅਸੀਂ ਜਿਹੜਾ ਹੈਗਾ ਆ ਕੰਪਲੇਨੈਂਟ ਦੇ ਬਿਆਨ ਤੇ ਸਟੇਟਮੈਂਟ ਤੇ ਅਸੀਂ 304 ਦਾ ਪਰਚਾ ਜਿਹੜਾ ਹੈਗਾ ਆ ਦਰਜ ਕਰ ਦਿੱਤਾ ਆ।
ਜੀ ਸਰ।
ਤਫਤੀਸ਼ ਚੱਲ ਰਹੀ ਹੈ। ਸਾਡੀ ਟੀਮਾਂ ਜਿਹੜੀਆਂ ਹੈਗੀਆਂ, ਉਹ ਅਕਿਊਜ਼ ਜਿਹੜਾ ਹੈਗਾ ਆ ਦੋਸ਼ੀ ਗੁਰਪ੍ਰੀਤ ਸਿੰਘ, ਜਿਹਦੇ ਨਾਂ ਤੇ ਗੱਡੀ ਹੈਗੀ ਆ, ਉਹਨੂੰ ਅਸੀਂ ਨਾਮਜ਼ਦ ਕੀਤਾ ਆ ਤੇ ਉਹਨੂੰ ਜਿਹੜਾ ਹੈਗਾ ਚੰਡੀਗੜ੍ਹ ਦਾ ਐਡਰੈਸ ਨਿਕਲਿਆ ਆ ਤੇ ਚੰਡੀਗੜ੍ਹ ਅਰੈਸਟ ਕਰਨ ਲਈ ਟੀਮਾਂ ਭੇਜੀਆਂ ਹੋਈਆਂ। ਹੋਰ ਦੱਸੋ।
ਟੋਟਲ ਕਿੰਨੇ ਜਣੇ ਜ਼ਖਮੀ ਸੀਗੇ?
ਹਾਂਜੀ। ਹਾਂਜੀ,
ਕਿੰਨੇ ਜਣੇ ਜ਼ਖਮੀ ਸੀਗੇ?
4 ਜਣੇ ਸੀਗੇ ਜ਼ਖਮੀ, ਮੇਰੇ ਖਿਆਲ 3 ਦੀ ਸ਼ਾਇਦ ਡੈਥ ਹੋਈ ਆ ਤੇ ਇੱਕ ਜਿਹੜਾ ਜੇਰੇ ਇਲਾਜ ਹੈਗਾ।
ਜੀ।
ਪੁਲਿਸ ਅਧਿਕਾਰੀ ਨੇ ਦੱਸਿਆ ਕਿ ਗੱਡੀ ਨੂੰ ਕਬਜ਼ੇ ਵਿੱਚ ਲੈ ਕੇ ਚਾਲਕ ਦੇ ਖਿਲਾਫ ਮਾਮਲਾ ਦਰਜ ਕਰ ਦਿੱਤਾ ਅਤੇ ਉਸ ਨੂੰ ਜਲਦ ਹੀ ਕਾਬੂ ਕਰਕੇ ਸਲਾਖਾਂ ਪਿੱਛੇ ਸੁੱਟਿਆ ਜਾਵੇਗਾ। ਖੈਰ, ਵਾਹਨ ਚਲਾਉਂਦੇ ਹੋਏ ਹਮੇਸ਼ਾ ਰਫ਼ਤਾਰ ਦਾ ਧਿਆਨ ਰੱਖਣਾ ਚਾਹੀਦਾ ਹੈ ਤਾਂ ਜੋ ਸੰਕਟਕਾਲੀਨ ਸਥਿਤੀ ਦੇ ਵਿੱਚ ਗੱਡੀ ਨੂੰ ਆਰਾਮ ਦੇ ਨਾਲ ਕਾਬੂ ਕੀਤਾ ਜਾ ਸਕੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।